ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਸਾਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਅਰਸਾ ਕੌਮ ਕਹਿੰਦੀ ਰਹੀ ਹੈ, ਸਾਨੂੰ ਕੋਈ ਚੰਗਾ ਆਗੂ ਨਹੀਂ ਮਿਲਿਆ, ਤੇ ਜਦੋਂ ਸਾਨੂੰ ਕੋਈ ਚੰਗਾ ਆਗੂ ਮਿਲਿਆ ਤੇ ਸਾਡੀ ਨਵੀਂ ਪੀੜ੍ਹੀ ਨਸ਼ਾ ਛੱਡ ਕੇ ਗੁਰੂ ਲੜ ਲੱਗੀ ਹੈ, ਤਾਂ ਸਾਡੇ ਉੱਤੇ ਐਨਐਸਏ ਲਗਾ ਕੇ ਅਸਾਮ ਜੇਲ੍ਹਾਂ ਵਿੱਚ ਸਿੱਟਿਆ ਜਾਂਦਾ ਹੈ। ਭਾਈ ਅੰਮ੍ਰਿਤਪਾਲ ਤੇ ਸਾਥੀ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਅਤੇ ਉਹਨਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ ਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਤੱਕ ਆ ਚੁੱਕੀਆਂ ਹਨ। ਇਹ ਦਾਅਵਾ ਉਹਨਾਂ ਦੇ ਵਕੀਲ ਵੱਲੋਂ ਕੀਤਾ ਗਿਆ ਹੈ ਕਿ ਆਪਾਂ ਲੋਕ ਬਸ ਲੱਚਰਤਾ ਪ੍ਰਮੋਟ ਕਰਨ ਜੋਗੇ ਰਹਿ ਗਏ ਹਾਂ। ਜੇ ਤੁਸੀਂ ਭਾਈ ਸਾਹਿਬ ਦੀ ਇੱਕ ਪੋਸਟ ਸ਼ੇਅਰ ਨਹੀਂ ਕਰ ਸਕਦੇ ਤਾਂ ਮਾਫ ਕਰਨਾ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਦਾ ਗਲਾ ਆਪ ਆਪਣੇ ਹੱਥੀਂ ਘੁੱਟ ਰਹੇ ਹੋ। ਅਸੀਂ ਪਤਿਤ ਜ਼ਰੂਰ ਹਾਂ, ਪਰ ਜ਼ਮੀਰ ਨਹੀਂ ਮਰੀ। ਅਸੀਂ ਇਸ ਵਿਸ਼ੇ ਤੇ ਚੁੱਪ ਨਹੀਂ ਰਹਿ ਸਕਦੇ। ਸਰਕਾਰਾਂ ਨੂੰ ਵੀ ਬੇਨਤੀ ਹੈ, ਥੋੜ੍ਹੀ ਸ਼ਰਮ ਕਰੋ। ਜੇ ਕੋਈ ਸਿੰਘ ਸ਼ਹੀਦ ਹੁੰਦਾ ਹੈ ਤਾਂ ਹੀ ਤੁਸੀਂ ਐਕਸ਼ਨ ਲੈਣਾ ਹੈ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤੇ ਮੀਡੀਆ ਨੂੰ ਵੀ ਬੇਨਤੀ ਹੈ, ਤੁਸੀਂ ਵੀ ਕੋਈ ਸ਼ਰਮ ਨੂੰ ਹੱਥ ਮਾਰੋ, ਕਦੇ ਤਾਂ ਸਿੱਖਾਂ ਦੇ ਹੱਕ ਦੀ ਗੱਲ ਕਰੋ। ਜੋ ਸੱਚ ਹੈ ਉਹ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹਾਂ ਤੇ ਹਮੇਸ਼ਾ ਰਹਾਂਗੇ। ਸੰਗਤ ਨੂੰ ਪੁਰਜੋਰ ਅਪੀਲ ਹੈ ਕਿ ਅੱਜ ਸਾਥ ਦਿਓ, ਬਾਅਦ ਵਿੱਚ ਭੋਗਾਂ ਜਾਂ ਬਰਸੀਆਂ ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।